ਹਾਂਜੀ ਇੱਕ ਬੜੀ ਮੰਦਭਗੀ ਘਟਨਾ ਵਾਪਰੀ ਜਿਹਦੇ ਵਿੱਚ ਇੱਕ ਨੌਜਵਾਨ ਦੀ ਡੈਥ ਹੋਈ ਹੈ ਤੇ ਦੋ ਜ਼ਖਮੀ ਨੇ ਤੇ ਉਹ ਜਾਣ ਪੁੱਛ ਕੇ ਹਿੱਟ ਕੀਤਾ ਉਹ ਨੌਜਵਾਨ ਨੂੰ ਜਿਹਦੇ ਦਾ ਨਾਲ ਦੋ ਜਿਹੜੇ ਜ਼ਖਮੀ ਹਾਲਤ ਵਿੱਚ ਮੇਰੇ ਕੋਲ ਚਾਹਤੀ ਜੀ ਨੇ ਪੀਜੀ ਨੇ ਤੇ ਇੱਕ ਵੀ ਮੌਤ ਹੋ ਗਈ ਹੈ ਤੇ ਸਾਰਾ ਪ੍ਰਸ਼ਾਸਨ ਨੇ ਉਸ ਸੰਬੰਧ ਵਿੱਚ ਮਲੋਏ ਵੀ ਜੋ ਵੀ ਬੰਦੀ ਕਰ ਕਾਰਵਾਈ ਕਰਨ ਦੀ ਤੁਹਾਨੂੰ ਕੋਈ ਵੀ ਉਹ ਬੰਦਾ ਜਿਹੜਾ ਹੈਗਾ ਜਿਹਨੇ ਸਭ ਕੁਝ ਕੀਤਾ ਕ੍ਰਿਮੀਨਲ ਟਾਈਪ ਹੈਗਾ ਪਹਿਲਾਂ ਵੀ ਉਹਦੇ ਪਰਚੇ ਵਰਤੇ ਹੈਗੇ ਨੇ ਤੇ ਪ੍ਰਸ਼ਾਸਨ ਸਾਰਾ ਇਹ ਕਿਹਾ ਵੀ ਜੋ ਵੀ ਬੰਦੀ ਜੋ ਕਾਰਵਾਈ ਉਹ ਤੇ ਪੂਰੀ ਤੋਂ ਕਾਰਵਾਈ ਕੀਤੀ ਹੈ ਨਸ਼ੇ ਦੇ ਮਾਮਲੇ ਕੋਈ ਦਾ ਨਾਮ ਨਹੀਂ ਜਾਣੀ ਜੀ ਪਰ ਪੰਜਾਬ ਦੇ ਵਿੱਚ ਵੀ ਦੇਖੋ ਜੀ ਸਾਰੀਆਂ ਕੋਸ਼ਿਸ਼ਾਂ ਚੱਲਦੇ ਤੁਸੀਂ ਨਾਲ ਹੋ ਇੱਕ ਵੱਡਾ ਕੋੜ ਆ ਤੇ ਵੱਡੇ ਟਾਈਮ ਤੋਂ ਫੈਲਿਆ ਹੋਇਆ ਤੇ ਸਾਰੀਆਂ ਕੋਸ਼ਿਸ਼ਾਂ ਕਰਦੇ ਨੇ ਅੱਗੇ ਵੀ ਪਿਛੇ ਜੇ ਕੋਸ਼ਿਸ਼ਾਂ ਜ਼ਰੂਰ ਹੋਈਆਂ ਦੀ ਹੈ ਨਾ ਪਰ ਇਹ ਹਟਦੇ ਨਹੀਂ ਹੈਗੇ ਜੇ ਜਦੋਂ ਸਾਰਾ ਮਤਲਬ ਖਤਮ ਜਦੋਂ ਆਪਾਂ ਕਰਨਾ ਲੜਕੀ ਹੋਣਾ ਮਤਲਬ ਪ੍ਰਸ਼ਾਸਨ ਨੂੰ ਵੀ ਕਰੀਏ ਸਾਰੀ ਜਿਆਦਾ ਧਿਆਨ ਦੇਣ ਦੀ ਲੋੜ ਹੈ ਵੀ ਤੁਹਾਨੂੰ ਪਤਾ ਵੀ ਪਿਛੇ ਜੇ ਵੀ ਇਸ ਤਰ੍ਹਾਂ ਦੇ ਕੰਮ ਬਿਲਕੁਲ ਨਹੀਂ ਨਹੀਂ ਬਿਲਕੁਲ ਜੀ ਬਿਲਕੁਲ ਇਹ ਦੇਖੋ ਬਲੀ ਬਦਖਸ ਤੋਂ ਸਮਝੋ ਆਪ ਦੁੱਖ ਹੋਇਆ ਹੈ ਨਾ ਸਪਰਿਵਾਰ ਤੋਂ ਜਦੋਂ ਮੈਂਬਰ ਕਲੇਮ ਦਾ ਸਾਹਿਬ ਕੀ ਹੈ ਜਿਹੜਾ ਜੇ ਮਤਾਇਤ ਬਾਰੇ ਜਿਹੜੇ ਪੁਲਿਸ ਦੇ ਖਿਲਾਫ ਕਾਰਵਾਈ ਕਰ ਰਹੇ ਨੇ ਐਸ ਇਹਦੇ ਖਿਲਾਫ ਇਹ ਹੈ ਜੀ ਜਿਹੜਾ ਸਾਡਾ ਥਾਣੇਦਾਰ ਤੇ ਨਹੀਂ ਅਲੀਗੇਸ਼ਨ ਲਾਇਆ ਬਈ ਉਹਨਾ ਬਸਵੇਗੀਤਾ ਸਾਭੀ ਹਾਲ ਦੇ ਵਿੱਚ ਸੀ ਉਹਨੂੰ ਮੈਂ ਵੀ ਜੀਲ ਲਈ ਇੱਥੇ ਪਰ ਉਹ ਪੁਲਿਸ ਲੈਨ ਡਿਪਾਰਟਮੈਂਟ ਰੈਕਵਰੀ ਦੇ ਸਸਪੈਂਸ਼ਨ ਦੀ ਪਾਸ ਕਰਕੇ ਐਸਪੀ ਸਾਹਿਬ ਨੂੰ ਨੇ ਭੇਜ ਦਵਾਂਗਾ ਨੰਬਰ 1 ਨੰਬਰ 2 ਤੇ ਜਿਹੜਾ ਪਰਿਵਾਰ ਨੇ ਕਿਹਾ ਵੀ ਕੋਈ ਇੱਕ ਬੰਦੇ ਵਾਲੀ ਸਾਡੂ ਕਿਸੇ ਨੂੰ ਨਹੀਂ ਅਸੀਂ ਮੌਕੇ ਦੇ ਨਹੀਂ ਸੀ ਪਰਿਵਾਰ ਜਿੰਨੇ ਬੰਦੇ ਲਗਾਊਗਾ ਉਹਦੇ ਖਿਲਾਫ ਸਾਰੇ ਦੇ ਖਿਲਾਫ ਅਰਜ਼ਾ ਦਰਜ ਕਰਾ ਕੇ ਤੇ ਉਹਨਾਂ ਨੂੰ ਵੀ ਜੇਡੀ ਅਰੈਸਟ ਕਰਕੇ ਤਾਲਰਵੀ ਭੇਜਾ ਕੇ ਕਿ ਮਾਮਲਾ ਕੀ ਸੀ ਵੀ ਇਹ ਇਹ ਮਾਮਲਾ ਜਿਹੜਾ ਹੁਣ ਗੱਡੀ ਉਹਨਾਂ ਵਿਚ ਮਾਰਕਾ ਬੰਦੇ ਦੀ ਇਹਨਾਂ ਦੇ ਪਰਿਵਾਰ ਦੀ ਡੈਥ ਹੋਈ ਆ ਦੋ ਬੰਦੇ ਇੰਜਰਡ ਪਹਿਲਾਂ ਇਹਨਾਂ ਦੇ ਪਰਿਵਾਰਕ ਤੌਰ ਤੇ ਤੁਹਾਨੂੰ ਕੋਈ ਪਤਾ ਲੱਗਿਆ ਵੀ ਪਹਿਲਾਂ ਵੀ 30-40 ਮਿੰਟਾਂ ਪਹਿਲਾਂ ਬੜੀ ਮੁੱਠੀ ਦੀ ਨਕਾਕੀ ਹੋਈ ਜਿਹਨੇ ਗੱਡੀ ਮਾਰੀ ਆ ਉਹ ਬੰਦੇ ਦੇ ਕੋਈ ਪਰਚੇ ਦਰਜ ਆ ਪਹਿਲਾਂ ਜੀ ਉਹ ਨਹੀਂ ਸਾਹਮਣੇ ਜਾਤੋ ਅਸਾਂ ਗੱਲ ਨਹੀਂ ਆਪੇ ਕਰਦੇ ਦਰਹਿ ਉਹਦੇ ਮਤ ਜਿਹੜੇ ਭਰਾ ਦੇ ਪਰਚੇ ਦਾ ਜਹ ਜੀ ਇਹੜੇ ਰਜਿਸਟਰੀ ਜੀ ਕੋਈ ਆਪਸ ਕੋਈ ਹਜੇ ਤਾਂ ਪੁਆਪ ਤੇ ਆਏ ਆ ਉਹਨਾਂ ਤੋਂ ਬਾਅਦ ਪਤਾ ਲੱਗੂਗਾ ਜੀ ਇਹ ਕਿੰਨੇ ਜਣੇ ਸੀ ਇਹ ਹੁਣ ਰਿਪੋਰਟ ਵਾਲੇ ਦੱਸਣਗੇ ਵੀ ਕਿੰਨੇ ਜਣੇ ਸੀ ਜਿੰਨੇ ਜਿਹੜੇ ਆਉਣਗੇ ਉਹਦੇ ਖਰਾਬ ਪਰਚਾ ਦਾ ਦੇਖੋ ਕੱਲ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਆ ਕਿਹੜੇ ਪਿੰਡ ਦੇ ਵਿੱਚ ਜਿਹੜੇ ਗਲਤ ਅਨਸਰ ਨੇ ਜਿਨ੍ਹਾਂ ਦੇ ਮਦਰ ਜੀ ਮੈਂ ਕਹਾ ਵੀ ਨਸ਼ੇ ਦੇ ਪਿੱਛੇ ਵੀ ਉਹਨਾਂ ਤੇ ਦੂਸ਼ਣ ਬਾਜੀ ਚਲਦੀ ਰਹੀ ਆ ਪਿੰਡ ਦੇ ਨੌਜਵਾਨ ਮੁੰਡਿਆਂ ਦੇ ਵਿੱਚ ਗੱਡੀ ਮਾਰ ਕੇ ਇੱਕ ਵਿਚਾਰਾ ਸਾਡਾ ਵੀਰ ਜੋ ਮੌਕੇ ਤੇ ਮਰ ਗਿਆ ਤੇ ਦੋ ਜਾਨੇ ਜਿਹੜੇ ਫਟੜ ਨੇ ਉਹਦੇ ਰਿਗਾਰਡਿੰਗ ਇੱਥੇ ਸਾਰੇ ਪਿੰਡ ਵਾਲੇ ਇਕੱਠੇ ਹੋਏ ਸੀ ਕਿਉਂਕਿ ਕੱਲ ਜਦੋਂ ਸ਼ਾਮ ਟਾਈਮ ਪੁਲਿਸ ਉੱਥੇ ਪਹੁੰਚਦੀ ਆ ਤਾਂ ਜੋ ਉਹਨਾਂ ਦਾ ਵਤੀਰਾ ਸੀ ਜਿਹੜਾ ਉੱਥੇ ਮੌਜੂਤੀ ਤੇ ਮੌਜੂਦ ਸੀ ਆਈਓ ਉਹਦੀ ਸ਼ਰਾਬ ਪੀਤੀ ਸੀ ਤੇ ਬੁਰਾ ਭਲਾ ਪਿੰਡ ਵਾਲਿਆਂ ਨੂੰ ਬੋਲ ਕੇ ਆਇਆ ਸੋ ਪਿੰਡ ਵਾਲਿਆਂ ਦੀ ਡਿਮਾਂਡ ਹੈ ਵੀ ਇੱਕ ਤਾਂ ਉਹਨੂੰ ਇਮੀਡੀਟਲੀ ਸਸਪੈਂਡ ਕੀਤਾ ਜਾਵੇ ਇੱਕ ਜਿਹੜੇ ਗਲਤ ਆਨਸਰ ਨੇ ਜਿਨ੍ਹਾਂ ਤੇ ਬਾਰ-ਬਾਰ ਕੰਪਲੇਂਟਾਂ ਵੀ ਪਿੰਡ ਪਾਉਂਦਾ ਆ ਤੇ ਜਿਨ੍ਹਾਂ ਦੇ ਸਮੁੱਚਾ ਪਿੰਡ ਖਿਲਾਫ ਆ ਉਹਦੇ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਗਿਆ ਵੀ ਉਹਨਾਂ ਤੇ ਬਣਦੀ ਕਾਰਵਾਈ ਕਰੋ ਕਿਸੇ ਨੂੰ ਬਖਸ਼ਿਆ ਨਾ ਜਾਵੇ ਇਹਨਾਂ ਰੌਲੇ ਪੈ ਰਿਹਾ ਵੀ ਇਹ ਕਹਿੰਦੇ ਵੀ ਐਕਸੀਡੈਂਟਲ ਕੇਸ ਆ ਪਰ ਜੋ ਮੁੱਢੇ ਲੋਕਾਂ ਦੀਆਂ ਗੱਲਾਂ ਤੋਂ ਪਤਾ ਲੱਗਿਆ ਵੀ ਇਹਨਾਂ ਦੀ ਰੰਜਿਸ਼ ਬਾਜੀ ਕਰਨ ਮੁੰਡਾ ਮਾਰਿਆ ਗਿਆ ਸੋ ਪਿੰਡ ਵਾਲੇ ਦੀ ਡਿਮਾਂਡ ਆ ਵੀ 302 ਦਾ ਭਟਕਾ ਉਹਨਾਂ ਤੇ ਉਹਨਾਂ ਬ ਅਸ਼ਵਾਸ਼ਣ ਉਹਨਾਂ ਨੇ ਦਿੱਤਾ ਇਹਨਾਂ ਨੂੰ ਤੇ ਉਸੇ ਗੱਲ ਦੀ ਵੇਟ ਕਰ ਰਹੇ ਆ ਵੀ ਹੋਵੇ ਤਾਂ ਕਿ ਜਿਹੜੇ ਵਿਚਾਰਾ ਸਾਡਾ ਵੀਰ ਗਿਆ ਉਹਨਾਂ ਦੇ ਪਰਿਵਾਰਕ ਮੈਂਬਰ ਕਰੇ ਜਾਣ ਉਹ ਸਾਡੇ ਵੀਰ ਦਾ ਸੰਸਕਾਰ ਕਰਨ ਤੇ ਜੋ ਪ੍ਰਮਾਤਮਾ ਦਾ ਪਾਣਾ ਤਾਂ ਹੋ ਗਿਆ ਪਰ ਉਹਨੂੰ ਇਨਸਾਫ ਮਿਲਣਾ ਚਾਹੀਦਾ। ਨਿਕੜਾ ਦੀ ਮੁੰਡੇ ਬੰਦੇ ਚਾਰ ਵਾਰੀ ਐਥੋਂ ਗਿਰੀ ਮੁੰਡੇ ਜਾਂਦੇ ਪਾਉਂਦੇ। ਉਹ ਇੱਕੀ ਗੱਲ ਕੋਈ ਕਾਰਵਾਈ ਨਹੀਂ ਕਰ ਰਹੀ। ਤੁਸੀਂ ਕੀ ਜਾਣਦੇ ਹੋ ਜੀ ਹੁਣ? ਅਸੀਂ ਚਾਹੁੰਦੇ ਆ ਵੀ ਬੰਦਾ ਬਰਾਬਰ ਪੇਸ਼ ਹੋਵੇ। ਅਸੀਂ ਬਰਾਬਰ ਮਾਰਨਾ ਹੋਵੇ। ਉਦੇ ਪੜਲੇ ਪਰਚਾ ਨਹੀਂ ਨਾ ਦੇ ਕਾਰਵਾਈ ਕਰ ਰਹੇ ਇੱਥੇ ਉਹਦੇ ਪੜਲੇ ਪਰਚਾ ਚਾਹੋ ਪਹਿਲਾ ਪਰਚਾ ਦਰਜ ਹੁੰਦਾ ਸ਼ਰਤਾਂ ਨੇ ਜਦ ਇਹ ਕਿੰਨੇ ਬੰਦੇ ਆ ਜੀ ਉਹ ਕਿੰਨੇ ਬੰਦੇ ਜਿਹੜੇ ਜਿਹੜਾ ਜਿਹੜਾ ਇਹ ਕਿੰਨੇ ਬੰਦੇ ਸੀਗੇ ਉਹ ਚਾਰ ਬੰਦੇ ਨੇ ਜੀ ਉਹ ਸਜਾ ਕੇ ਜੀ 3 ਤੋਂ 4 ਦੀ ਬਿੱਤੂ ਉਹ ਮੇਰੇ ਮੂਹਰੇ ਪੇਸ ਕਰਾਂ ਮੈਂ ਮਾਰੂਗੀ ਸਾਰੇ ਸਾਹਮਣੇ ਮੈਂ ਮਾਰੂਗਾ ਮੈਂ ਮਾਰੂਗਾ ਕੋਈ ਨਹੀਂ ਬੋਤਾਲਾ ਮਾਰੂਗੀ ਇਹ ਕੋਈ ਨਾ ਕੋਈ ਮੈਨੇ ਭੇਜ ਦੇ ਦੋ ਕਿ ਨਾ ਇੱਕ ਕਰਵਾ ਦੇ ਭੇਜ ਦੇ ਦੇ ਦੋ ਦਾ ਨਾ ਮੈਨੂੰ ਭੇਜ ਦੋ ਤੁਸੀਂ ਪਾਰ ਪਰ ਕੇ ਨਸ਼ਾ ਵੇਚਦੇ ਸਾਡੇ ਪਿੰਡ ਵਿੱਚ ਕੋਈ ਇੱਕ ਨਾ ਜਾਓ ਫਿਰ ਦੋ ਤਾਂ ਵੇਚਦੇ ਨੇ ਦੋ ਤਾਂ ਮੇਰੇ ਪਾਪਾ ਕਹਿੰਦੇ ਨਸ਼ਾ ਵੇਚਦੇ ਨੇ ਕੋਈ ਚਲ ਕੋਈ ਗੱਲ ਹੈ ਪਹਿਲੇ ਤੁਸੀਂ ਬੈਠੋ ਆਰਾਮ ਨਾਲ ਬੈਠਣਾ ਆਰਾਮ ਨਾਲ ਪਵਾ ਕੇ ਨਾ ਕੀ ਐਵੇਂ ਪੇਸ਼ ਕਰ ਰਿਹਾ ਕੋਈ ਨਾ ਸਹੀ ਹੈ ਸਾਰੇ ਮਾਰੇ ਸਾਰੇ ਮਾਰੇ ਸਾਰੇ ਛੋਟੇ ਨਾਲ ਛੋਟੇ ਨਾਲ ਆਟੇ ਸਾਰੇ ਬੰਦੇ ਉਹ ਐਟ ਹੈ ਵੀ ਛੋਟੇ ਨਾਲ ਆ ਗਿਆ ਛਕਾਉਂਦੇ ਫੇਟ ਛੱਡਦੇ ਹੋ ਸਾਰਾ ਪਿਆਰ ਆ ਬੰਦਾ ਮਾਰੂ ਸਾਫ਼ ਕਰੋ ਸਾਰਾ ਛੱਡਦੇ ਹੋ ਕੁਝ ਨਹੀਂ ਕੁਝ ਨਹੀਂ ਨਸ਼ਾ ਵਿੱਚ ਦਾ ਮੁੰਡਾ ਹੋ ਜਿਹੜਾ ਆ ਰਿਹਾ ਬਾਬਾ ਜਿੰਨੇ ਇੱਕ ਮਿੰਟ ਯਾਰ ਜੀਨੇ ਮੇਰਾ ਭਰਾ ਮਰਿਆ ਨਸ਼ਾ ਵੇਚਦਾ ਉਹ ਚਰੀਆਮ ਸਾਰੇ ਸਾਰੇ ਨਸ਼ਾ ਵੇਚਦਾ ਹੁੰਦਾ ਮੋਟਰਸਾਈਕਲ ਦੇਸ਼ਾ ਫੜ ਫੜ ਕਰ ਮંત્રી ਉਹਦਾ ਨਾਮ ਅਸੀਂ ਕਰ ਰਹੇ ਆ ਕਰ ਵੀ ਉਹਨੇ ਮਾਰਿਆ ਕਿਉਂ ਤੁਹਾਡੇ ਭਰਾ ਦੇ ਮੋਟਰਸਾਈਕਲ ਤੋਂ ਮਾਰਿਆ ਉਹ ਮੈਨੂੰ ਨਹੀਂ ਪਤਾ ਹੈਗਾ ਉਹ ਮਾਰਿਆ ਨਹੀਂ ਕੋਈ وجہ ਹੋਗੀ ਮਾਰਨ ਦੀ ਭਾਜੀ ਮੇਰੀ ਗੱਲ ਸੁਣਾ ਆਪਾਂ ਕੁਝ ਨਹੀਂ ਕਹਿ ਸਕਦੇ ਉਸ ਟਾਈਮ ਤੇ ਆਪਾਂ ਤਾਂ ਬ੍ਰਦਰ ਨਹੀਂ ਸੀਗੇ ਠੀਕ ਹੈ ਅਗਰ ਅਸੀਂ ਉੱਥੇ ਹੁੰਦੇ ਤਾਂ ਸਭ ਕੁਝ ਦੱਸ ਸਕਦੇ ਅਸੀਂ ਉੱਥੇ ਨਹੀਂ ਸੀਗੇ ਕੀ ਕੀ ਜਾਣੇ ਹੋਣੇ ਸਾਫੀ ਤਾਂ ਮੈਂ ਹੀ ਸਾਫੇ ਚੋਣੀਆਂ ਜਿਵੇਂ ਮੇਰੇ ਭਰਾ ਦਾ ਮਰਡਰ ਹੋਇਆ ਉਹ ਮੈਂ ਉਹ ਤਾਂ ਕਰੂ ਕਿ ਮੇਰੇ ਤੇ ਜਿਹੜੀ ਮਰਜ਼ੀ ਦਾਰਾ ਲੱਗ ਜੇ ਜਿਹੜੀ ਮਰਜ਼ੀ ਦਾਰਾ ਮੈਂ ਲੈਣੇ ਤਿਆਰ ਆ